ਅੱਜ ਅਸੀਂ ਫਿਰ ਆਪ ਜੀ ਦੇ ਸਾਹਮਣੇ ਰੂਬਰੂ ਹੋਣ ਵਾਸਤੇ ਜੁੜ ਬੈਠੇ ਹਾਂ। ਅੱਜ ਅਸੀਂ ਜੋ ਸਾਡੇ ਸਮਾਜ ਦੇ ਵਿੱਚ ਦਿਨੋਂ ਦਿਨ ਮਨਮਤ ਵੱਧ ਰਹੀ ਆ, ਕਿਵੇਂ ਉਹ ਸਾਡੇ ਪਰਿਵਾਰਾਂ ਤੱਕ, ਸਾਡੇ ਗੁਰੂ ਘਰਾਂ ਤੱਕ ਪਹੁੰਚ ਰਹੀ ਆ, ਆਪਾਂ ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਸੁਧਾਰ ਹੋ ਸਕਦਾ, ਕਿੱਥੋਂ ਇਹ ਚੀਜ਼ਾਂ ਤੁਰੀਆਂ ਸਨ, ਕਿਵੇਂ ਆਪਾਂ ਇਹਨਾਂ ਦੇ ਵਿੱਚੋਂ ਨਿਕਲ ਸਕਦੇ ਹਾਂ, ਸਾਡਾ ਛੁਟਕਾਰਾ ਕਿਵੇਂ ਹੋ ਸਕਦਾ। ਆਪਾਂ ਇਹਨਾਂ ਵਿਸ਼ਿਆਂ ਤੇ ਗੱਲ ਕਰਨ ਵਾਸਤੇ ਅੱਜ ਸਾਡੇ ਵਿੱਚ ਬਹੁਤ ਸਤਿਕਾਰਯੋਗ ਭਾਈ ਹਰਜੀਤ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ ਕਥਾਵਾਚਕ ਨੇ ਵੀਰ ਜੀ, ਇਹ ਸਾਡੇ ਵਿੱਚ ਪਹੁੰਚੇ ਨੇ। ਮੈਂ ਬੇਨਤੀ ਕਰਾਂ ਕਿ ਵਿਚਾਰਾਂ ਨੂੰ ਆਰੰਭ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸਮੇਂ ਦੇ ਵਿੱਚ ਜੋ ਕੁਝ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਵੀ ਤਿਉਹਾਰ ਅੱਜ ਅਸੀਂ ਮਨਾ ਰਹੇ ਹਾਂ,
ਹਾਂਜੀ। ਹੂੰ।
ਉਹਨਾਂ ਦਾ ਪਿਛੋਕੜ ਕਿੱਥੋਂ ਤੁਰਿਆ, ਕੀ ਸੀ ਤੇ ਕਿੱਥੋਂ ਹੁੰਦਾ ਅੱਜ ਸਾਡੇ ਘਰਾਂ ਵਿੱਚ, ਗੁਰੂ ਘਰਾਂ ਵਿੱਚ ਆ ਗਿਆ ਜੀ।
ਬਿਲਕੁਲ।
ਇਹਨਾਂ ਤਿਉਹਾਰਾਂ ਦੇ ਵਿੱਚੋਂ ਜਿਹੜਾ ਅੱਜ ਚੱਲ ਰਿਹਾ ਜੀ, ਜਿਹਨੂੰ ਆਪਾਂ ਤੀਆਂ ਦਾ ਤਿਉਹਾਰ ਕਹਿ ਦਿੰਦੇ ਹਾਂ, ਸਾਉਣ ਮਹੀਨੇ ਨੂੰ ਮੁੱਖ ਰੱਖਦੇ ਹਾਂ ਤੀਆਂ, ਇਹ ਵੀ ਅੱਜ ਸਾਡੇ ਘਰਾਂ 'ਚ ਵੜ ਗਿਆ ਜੀ ਆਣ ਕੇ।
ਹਾਂਜੀ। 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 ਬਿਲਕੁਲ। ਹਾਂਜੀ।
ਸਾਡੀਆਂ ਬੱਚੀਆਂ, ਵੱਡੀਆਂ ਬੀਬੀਆਂ, ਔਰਤਾਂ, ਇਹਨਾਂ ਵਿੱਚ ਕਿੰਨਾ ਉਤਸ਼ਾਹ ਇਸ ਤਿਉਹਾਰ ਨੂੰ ਲੈ ਕੇ।
ਹਾਂਜੀ। ਬਿਲਕੁਲ।
ਮੈਂ ਚਾਹੁੰਦਾ ਕਿ ਤੁਸੀਂ ਇਹਦੇ ਬਾਰੇ ਥੋੜ੍ਹਾ ਜਿਹਾ ਡਿਟੇਲ 'ਚ ਦੱਸੋ ਤਾਂ ਜੋ ਸਾਡੀਆਂ ਸੰਗਤਾਂ ਨੂੰ ਪਤਾ ਲੱਗ ਸਕੇ ਕਿ ਇਹਦਾ ਸਾਡੇ ਨਾਲ ਕੋਈ ਵਾਹ ਵਾਸਤਾ ਹੈਗਾ ਕਿ ਨਹੀਂ ਹੈਗਾ। ਇਹਦੇ ਬਾਰੇ ਥੋੜ੍ਹਾ ਜਿਹਾ ਤੁਸੀਂ ਦੱਸੋ ਜੀ। ਹਾਂ।
ਹਾਂਜੀ ਵੀਰ ਜੀ, ਜਿਹੜਾ ਅਸਲ ਤੀਆਂ ਦਾ ਤਿਉਹਾਰ ਆ, ਜਦੋਂ ਆਪਾਂ ਸਿੱਖ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਪਿੰਡਾਂ ਦੇ ਵਿੱਚ ਇੱਕ ਹੋਕੇ ਦਿੱਤੇ ਜਾਂਦੇ ਸੀ।
ਹਾਂਜੀ, ਠੀਕ ਹੈ ਜੀ।
ਜਿਹੜੇ ਪਿੰਡਾਂ ਦੇ ਕੋਈ ਹੁਕਮਰਾਨ ਸੀ, ਚੌਧਰੀ ਸੀ, ਉਹ ਪਿੰਡਾਂ ਦੇ ਵਿੱਚ ਹੋਕੇ ਦੇ ਕੇ ਤੇ ਜਿਹੜੀਆਂ ਪਿੰਡ ਦੀਆਂ ਸੁਨੱਖੀਆਂ ਧੀਆਂ ਹੁੰਦੀਆਂ ਸੀ, ਕੁੜੀਆਂ ਹੁੰਦੀਆਂ ਸੀ, ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠਿਆਂ ਕਰਦੇ ਸੀ।
ਹਾਂਜੀ, ਠੀਕ ਹੈ ਜੀ।
ਉਹ ਇੱਕ ਤੀਆਂ ਦਾ ਮਤਲਬ ਤਿਉਹਾਰ ਬਣਾ ਕੇ ਉਹਦੇ ਵਿੱਚੋਂ ਜਿੰਨੀਆਂ ਸੋਹਣੀਆਂ ਕੁੜੀਆਂ ਸੀ ਉਹ ਚੱਕ ਕੇ ਲੈ ਕੇ ਜਾਂਦੇ ਸੀ। ਤੇ ਜਿਹੜੇ ਲੋਕ ਧੀਆਂ ਨੂੰ ਇਕੱਠਿਆਂ ਕਰਦੇ ਸੀ ਉਹਨਾਂ ਨੂੰ ਮਾਇਆ ਦਿੱਤੀ ਜਾਂਦੀ ਸੀ, ਅਹੁਦੇ ਦਿੱਤੇ ਜਾਂਦੇ ਸੀ।
ਠੀਕ ਹੈ ਜੀ। ਹੂੰ।
ਤਾਂ ਇੱਥੋਂ ਤੱਕ ਕਿ ਉਹਨਾਂ ਧੀਆਂ ਨੂੰ ਚੁੱਕ ਕੇ ਫਿਰ ਗਜਨੀ ਦੇ ਬਾਜ਼ਾਰਾਂ ਵਿੱਚ ਵੇਚਿਆ ਜਾਂਦਾ ਸੀ।
ਗਾਂਹ ਵੇਚਿਆ ਜਾਂਦਾ।
ਹਾਂਜੀ, ਕਿਸੇ ਨੂੰ ਟਕੇ ਤੇ ਵੇਚਿਆ ਜਾਂਦਾ ਸੀ, ਕਿਸੇ ਨੂੰ ਕਿੰਨੇ ਪੈਸਿਆਂ ਨਾਲ ਵੇਚਿਆ ਜਾਂਦਾ ਸੀ। ਤੇ ਕੁਝ ਧੀਆਂ ਨੂੰ ਜਿਹੜੀਆਂ ਜ਼ਿਆਦੀਆਂ ਸੁਨੱਖੀਆਂ ਹੁੰਦੀਆਂ ਸੀ ਉਹਨਾਂ ਨੂੰ ਬਾਦਸ਼ਾਹਾਂ ਦੇ ਦਰਬਾਰਾਂ ਵਿੱਚ ਪੇਸ਼ ਕੀਤਾ ਜਾਂਦਾ ਸੀ।
ਹੂੰ। ਠੀਕ ਹੈ ਜੀ।
ਕਿਉਂਕਿ ਜਿਹੜੇ ਮੁਜਰੇ ਹੁੰਦੇ ਸੀ ਬਾਦਸ਼ਾਹ ਦੇ ਦਰਬਾਰਾਂ 'ਚ, ਉੱਥੇ ਉਹ ਧੀਆਂ ਜਿਹੜੀਆਂ ਉਹ ਆਪਣਾ ਨਾਚ ਕਰਦੀਆਂ ਸੀ।
ਹੂੰ। ਹੂੰ।
ਕਈਆਂ ਧੀਆਂ ਦੇ ਨਾਲ ਉਹਨਾਂ ਸਮਿਆਂ 'ਤੇ ਧੱਕੇ ਦੇ ਨਾਲ ਨਿਕਾਹ ਕੀਤੇ ਜਾਂਦੇ ਸੀ।
ਠੀਕ ਹੈ ਜੀ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਮਨਮਤ ਦੀ, ਇਹਨਾਂ ਚੀਜ਼ਾਂ ਦਾ ਸਿੱਖੀ ਸਿਧਾਂਤ ਦੇ ਨਾਲ ਕੋਈ ਵਾਹ ਵਾਸਤਾ ਨਹੀਂ।
ਹੂੰ। ਠੀਕ ਹੈ ਜੀ।
ਗੁਰੂ ਸਾਹਿਬ ਜੀ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਬੜਾ ਉੱਪਰ ਚੁੱਕਿਆ ਸੀ।
ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੇਖੋ ਜੇ ਆਪਾਂ ਔਰਤਾਂ ਦੀ ਗੱਲ ਕਰਦੇ, ਧੀਆਂ ਦੀ ਗੱਲ ਕਰਦੇ ਹਾਂ, ਤੇ ਗੁਰੂ ਸਾਹਿਬ ਜੀ ਨੇ ਜਿੱਥੇ ਬਰਾਬਰ ਤੇ ਮਰਦ ਨੂੰ ਖੰਡੇ ਦੀ ਪੌਲ ਦਿੱਤੀ, ਉੱਥੇ ਧੀਆਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ।
ਹੂੰ ਬਿਲਕੁਲ ਜੀ।
ਮਾਤਾ ਭਾਗ ਕੌਰ ਜੀ ਵਰਗੀਆਂ ਮਹਾਨ ਜਿਹੜੀਆਂ ਸ਼ਹੀਦ ਆ, ਉਹ ਜੰਗ ਦੇ ਮੈਦਾਨ 'ਚ ਲੜੀਆਂ।
ਹੂੰ ਜਿਵੇਂ ਕਿ ਬਾਕੀ ਧਰਮਾਂ ਦੇ ਵਿੱਚ ਔਰਤ ਨੂੰ ਇੱਦਾਂ ਬਰਾਬਰ ਨਹੀਂ ਰੱਖਿਆ ਜਾਂਦਾ।
ਬਿਲਕੁਲ। ਇਸੇ ਤਰੀਕੇ ਨਾਲ ਜਦੋਂ ਤੁਸੀਂ ਇਤਿਹਾਸ ਪੜ੍ਹਦੇ ਆ ਤਾਂ ਸਰਸਾ ਦੇ ਕੰਢੇ ਤੇ ਬੀਬੀ ਭਿੱਖਾਂ ਜੀ ਸ਼ਹੀਦ ਹੁੰਦੇ ਆ, ਕਿੰਨੇ ਫੱਟ ਉਹਨਾਂ ਦੇ ਸਰੀਰ ਤੇ ਲੱਗਦੇ ਆ।
ਹਾਂਜੀ। ਹੂੰ
ਪਰ ਉਹਨਾਂ ਚੀਜ਼ਾਂ ਚੋਂ ਅੱਜ ਅਸੀਂ ਦੂਰ ਹੋ ਕੇ ਅੱਜ ਪਿੰਡਾਂ ਦੇ ਵਿੱਚ ਜੇ ਅੱਜ ਦੇ ਮਾਹੌਲ ਵਿੱਚ ਵੇਖਿਆ ਜਾਏ, ਉਹਨਾਂ ਸਮਿਆਂ 'ਚ ਟਕੇ ਟਕੇ ਤੇ ਧੀਆਂ ਨੂੰ ਵੇਚਿਆ ਜਾਂਦਾ ਸੀ, ਤੇ ਅੱਜ ਪਿੰਡਾਂ ਦੇ ਮੋਹਤਬਰ ਬੰਦੇ ਜਿਹੜੇ ਆ, ਜਿਹਨੂੰ ਆਪਾਂ ਕਹਿ ਦਿੰਦੇ ਜੀ ਇਹ ਪਿੰਡ ਦਾ ਆਗੂ ਆ, ਅੱਜ ਉਹ ਪਿੰਡ ਦੇ ਆਗੂ ਤੀਆਂ ਦੇ ਵੱਡੇ ਵੱਡੇ ਮੇਲੇ ਕਰਾ ਰਹੇ ਆ।
ਹੂੰ ਹੂੰ ਹਾਂਜੀ।
ਸ਼ਾਇਦ ਤੁਹਾਨੂੰ ਪਿਛਲੇ ਸਾਲ ਪਤਾ ਹੋਏਗਾ ਕਿ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਆਪਣੇ ਆਪ ਨੂੰ ਇੱਕ ਕੌਮ ਦਾ ਬਾਬਾ ਅਖਵਾਉਂਦਾ, ਪਿਛਲੇ ਸਾਲ ਉਹਨੇ ਸਾਉਣ ਦੇ ਮਹੀਨੇ ਵਿੱਚ ਚੂੜੀਆਂ ਦਾ ਲੰਗਰ ਲਾਤਾ, ਹਨਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤਾਂ ਦੇਖੋ, ਜਦੋਂ ਸਾਡੇ ਗੁਰੂ ਘਰਾਂ ਦੇ ਵਿੱਚ ਇਦਾਂ ਦੀਆਂ ਗੱਲਾਂ ਬਾਤਾਂ ਹੋਣਗੀਆਂ, ਸਾਡੇ ਗੁਰੂ ਘਰਾਂ ਦੇ ਵਿੱਚ ਇਤਿਹਾਸ ਜਿਹੜੇ ਪ੍ਰਵੇਸ਼ ਕਰਨਗੇ, ਅਸੀਂ ਕਿੱਥੋਂ ਆਸ ਲਾ ਸਕਦੇ ਹਾਂ ਕਿ ਜਿਹੜੀ ਸਾਡੀ ਸਿੱਖੀ ਉਹ ਪ੍ਰਫੁੱਲਤ ਹੋਏਗੀ, ਹਨਾ।
ਹੂੰ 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 ਪ੍ਰਫੁੱਲਤ ਹੋਏਗੀ।
ਉਹਨਾਂ ਸਮਿਆਂ 'ਚ ਜੇ ਧੀਆਂ ਨੂੰ ਟਕੇ ਟਕੇ ਤੇ ਵੇਚਿਆ ਜਾਂਦਾ ਸੀ, ਤੇ ਅੱਜ ਸਾਡੀਆਂ ਧੀਆਂ ਦਾ ਜਿੱਥੇ ਰੁਝਾਨ ਇਸ ਪਾਸੇ ਆ, ਉੱਥੇ ਸੋਸ਼ਲ ਮੀਡੀਆ ਦੇ ਉੱਤੇ ਸਾਡੀਆਂ ਧੀਆਂ ਆਪਦੇ ਸਰੀਰ ਦਾ ਜਿਹੜਾ ਪ੍ਰਦਰਸ਼ਨ ਉਹ ਸ਼ਰੇਆਮ ਕਰ ਰਹੀਆਂ, ਹਨਾ।
ਕਰ ਰਹੀਆਂ ਹਨਾ।
ਤਾਂ ਇਹਨਾਂ ਚੀਜ਼ਾਂ ਤੋਂ ਸਾਨੂੰ ਨਿਕਲਣ ਦੀ ਲੋੜ ਹੈ ਅੱਜ।
ਹੁਣ ਜਿਹੜੀ ਗੱਲ ਤੁਸੀਂ ਕੀਤੀ ਕਿ ਸੋਸ਼ਲ ਮੀਡੀਆ 'ਤੇ ਆ ਨਾ ਜਿਹੜੇ ਐਪ ਚੱਲਦੇ ਆ,
ਹਾਂਜੀ। ਹਾਂਜੀ।
ਉਹਦੇ ਵਿੱਚ ਬੱਚੀਆਂ ਉਹਨਾਂ ਦੀਆਂ ਨਾਲ ਆ, ਜੇ ਮੰਨ ਲਓ ਘਰ ਵਾਲੀ ਤੋਂ ਘਰ ਵਾਲਾ ਵੀ ਨਾਲ ਹੀ ਆ ਵੀਡੀਓ ਦੇ ਵਿੱਚ, ਕਈ ਵਾਰੀ ਦੇਖਣ ਨੂੰ ਮਿਲਦੀਆਂ, ਦਿਖਾਉਂਦੇ ਵੀ ਵੇਖੋ ਸਮਾਜ ਕਿੱਧਰ ਨੂੰ ਜਾ ਰਿਹਾ।
ਬਿਲਕੁਲ। ਹਾਂਜੀ। ਹੂੰ।
ਕੀ ਹੁਣ ਸਾਰੀ ਜਿਹੜੀ ਉਹ ਅਣਖ ਸੀ ਜਿਹੜੀ ਉਹ ਉਹ ਖਤਮ ਹੋ ਗਈ ਸਾਰੀ?
ਹਾਂ, ਜੇ ਤੁਸੀਂ ਅੱਜ ਦੇ ਸਮਾਜ ਦੇ ਹਿਸਾਬ ਨਾਲ ਵੇਖੋਗੇ ਤਾਂ ਪੁਰਾਣੇ ਸਮੇਂ 'ਚ ਵੀਰ ਜੀ ਇੱਦਾਂ ਹੁੰਦਾ ਸੀ ਕਿ ਜੇ ਕਿਸੇ ਔਰਤ ਦੇ ਸਿਰ ਤੋਂ ਚੁੰਨੀ ਵੀ ਲਹਿ ਜਾਂਦੀ ਸੀ, ਜਾਂ ਕੋਈ ਮੰਨ ਲਓ ਘਰ ਦਾ ਕੋਈ ਸਿਆਣਾ ਬਜ਼ੁਰਗ ਆ, ਜੇ ਉਹ ਪੱਗ ਲਾਹ ਕੇ ਵੀ ਘਰ ਨੂੰ ਤੁਰਿਆ ਆਉਂਦਾ ਸੀ ਤਾਂ ਘਰ ਦੇ ਵਿੱਚ ਇਸ ਚੀਜ਼ ਦਾ ਸੋਗ ਪੈ ਜਾਂਦਾ ਸੀ ਕਿ ਸ਼ਾਇਦ ਕਿਸੇ ਦੀ ਮੌਤ ਹੋ ਗਈ ਆ।
ਹਾਂਜੀ। ਮੌਤ ਹੋ ਗਈ, ਡੈਥ ਹੋ ਗਈ ਹੈ ਜੀ।
ਹਾਂ, ਕਿਉਂਕਿ ਸਾਡਾ ਬਜ਼ੁਰਗ ਜਿਹੜਾ ਵਾ ਜਾਂ ਸਾਡੇ ਘਰ ਦੀ ਜਿਹੜੀ ਸਿਆਣੀ ਔਰਤ ਉਹ ਸਿਰ ਤੋਂ ਨੰਗੀ ਆ ਰਹੀ ਹੈ, ਠੀਕ ਹੈ ਨਾ।
ਨੰਗੀ ਆ ਰਹੀ ਆ।
ਪੁਰਾਣੇ ਸਮੇਂ 'ਚ ਜੇ ਮੰਨ ਲਓ ਨੂੰਹ ਨੇ ਸਹੁਰੇ ਦੇ ਸਾਹਮਣੇ ਵੀ ਜਾਣਾ ਤੇ ਸਿਰ ਤੇ ਚੁੰਨੀ ਨਹੀਂ ਲਾਹੁੰਦੀਆਂ, ਸਿਰ ਤੇ ਚੁੰਨੀ ਹੁੰਦੀ ਸੀ, ਉਹ ਚੁੰਨੀ ਨੂੰ ਤਾਜ ਗਿਣਦੀਆਂ ਸੀ।
ਹੂੰ ਤਾਜ ਕਹਿੰਦੇ
ਪਰ ਜੇ ਅੱਜ ਦੇ ਹਾਲਾਤ ਤੁਸੀਂ ਦੇਖੋਗੇ ਤਾਂ ਅੱਜ ਸਿਰਾਂ ਤੋਂ ਚੁੰਨੀਆਂ ਉਤਰਦੀਆਂ ਉਤਰਦੀਆਂ ਮੋਢਿਆਂ ਤੱਕ ਆ ਗਈਆਂ।
ਮੋਢਿਆਂ ਤੱਕ ਆ ਗਈ।
ਜੇ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਆ, ਅੱਜ ਲੋਕਾਂ ਨੂੰ ਇਦਾਂ ਲੱਗਣ ਲੱਗ ਪਿਆ ਕਿ ਇੱਜ਼ਤ ਨਾਂ ਦੀ ਕੋਈ ਚੀਜ਼ ਨਹੀਂ, ਸਭ ਕੁਝ ਪੈਸਾ ਹੀ ਆ।
ਹੂੰ ਪੈਸਾ ਹੀ ਹੈ ਜੀ
ਤਾਂ ਪੈਸੇ ਬਦਲੇ ਅੱਜ ਪਤੀ ਵੀ ਨੱਚੀ ਜਾ ਰਿਹਾ, ਪੈਸੇ ਬਦਲੇ ਅੱਜ ਜਿਹੜੀ ਧੀ ਉਹ ਬਾਪ ਦੇ ਸਾਹਮਣੇ ਨੱਚ ਰਹੀ ਆ।
ਸਾਰਾ ਕੁਝ। ਹਾਂ, ਬਾਪ ਦੇ ਸਾਹਮਣੇ। ਹਾਂ।
ਤੇ ਕਈ ਵਾਰ ਆਪਾਂ ਆਮ ਬੱਸਾਂ ਦੇ ਵਿੱਚ ਸਫ਼ਰ ਕਰਦੇ ਹਾਂ, ਤੁਹਾਨੂੰ ਵੇਖਣ ਨੂੰ ਮਿਲਿਆ ਹੋਊਗਾ ਕਿ ਬਾਪ ਤੇ ਧੀ ਜਦੋਂ ਇਕੱਠੇ ਸਫ਼ਰ ਕਰਦੇ ਆ ਤੇ ਬੱਸਾਂ 'ਚ ਇਦਾਂ ਦੇ ਗਾਣੇ ਵੱਜਦੇ ਆ ਕਿ ਕਈ ਵਾਰ ਬਾਪ ਨੂੰ ਨੀਵੀਂ ਪਾਉਣੀ ਪੈਂਦੀ ਆ।
ਹੂੰ ਬਿਲਕੁਲ। ਨਹੀਂ ਪਾਉਣੀ ਪੈਣੀ।
ਤਾਂ ਅੱਜ ਇਦਾਂ ਦੇ ਹਾਲਾਤ ਜਿਹੜੇ ਉਹ ਸਾਡੇ ਸਮਾਜ ਦੇ ਬਣਾ ਦਿੱਤੇ ਗਏ ਆ। ਉਹਦਾ ਕਾਰਨ ਇਹ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲੋਂ ਟੁੱਟ ਚੁੱਕੇ ਹਾਂ, ਸਿੱਖੀ ਸਿਧਾਂਤਾਂ ਨਾਲੋਂ ਟੁੱਟ ਚੁੱਕੇ ਹਾਂ, ਆਪਣੇ ਬਜ਼ੁਰਗਾਂ ਦਾ, ਆਪਣੇ ਪੁਰਖਿਆਂ ਦਾ ਇਤਿਹਾਸ ਪੜ੍ਹਨਾ ਛੱਡਤਾ।
ਹੂੰ ਜਿਹੜੀ ਗੱਲ ਤੁਸੀਂ ਸ਼ੁਰੂ 'ਚ ਕੀਤੀ ਸੀ ਕਿ ਜਦੋਂ ਉਹ ਧੀਆਂ ਨੂੰ ਲੈ ਕੇ ਆਉਂਦੇ ਸੀ ਘਰਾਂ ਦੇ ਵਿੱਚੋਂ, ਹੁਣ ਧੀਆਂ ਤੋਂ ਤੀਆਂ ਬਣ ਗਿਆ।
ਹਾਂਜੀ, ਧੀਆਂ।
ਕੀ ਮਾਂ-ਬਾਪ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਦੇ ਮਾਂ-ਬਾਪ, ਬੱਚਿਆਂ ਦੇ ਭਰਾ ਇੰਨੇ ਬੇਵੱਸ ਹੋ ਗਏ ਸੀ ਕਿ ਉਹ ਆਪ ਤਿਆਰ ਕਰਕੇ ਉਹਨਾਂ ਨੂੰ ਉੱਥੇ ਛੱਡ ਕੇ ਜਾਂਦੇ ਸੀ?
ਫਿਰ ਜੀ ਉਹਨਾਂ ਦੇ ਅੰਦਰ ਉਹਨਾਂ ਸਮਿਆਂ 'ਚ ਨਾ ਇੱਕ ਡਰ ਪੈਦਾ ਕੀਤਾ ਜਾਂਦਾ ਸੀ ਕਿ ਲੋਕਾਂ ਨੂੰ ਇਦਾਂ ਲੱਗਦਾ ਸੀ ਕਿ ਜੇ ਅਸੀਂ ਆਪਣੀਆਂ ਧੀਆਂ ਨੂੰ ਨਾ ਭੇਜਿਆ ਤਾਂ ਬਾਦਸ਼ਾਹ ਜਿਹੜਾ ਉਹ ਧੱਕੇ ਦੇ ਨਾਲ ਸਾਡੇ ਘਰ ਦੇ ਵਿੱਚੋਂ ਧੀ ਨੂੰ ਚੁੱਕ ਕੇ ਲੈ ਜਾਏਗਾ।
ਠੀਕ ਹੈ ਜੀ। ਹੂੰ ਹੂੰ ਚੁੱਕ ਕੇ ਲੈ।
ਜਿਵੇਂ ਤੁਸੀਂ ਬਾਬਾ ਦੀਪ ਸਿੰਘ ਦੇ ਜਦੋਂ ਇਤਿਹਾਸ ਨੂੰ ਪੜ੍ਹੋਗੇ ਤਾਂ ਇੱਕ ਪੰਡਤ ਜਿਹੜਾ ਉਹ ਆਪਣੀ ਧੀ ਦਾ ਵਿਆਹ ਕਰਨਾ ਚਾਹੁੰਦਾ ਸੀ ਤੇ ਪੰਡਤ ਗਫਾਰੂ ਖਾਂ, ਜਿਹੜਾ ਬਾਦਸ਼ਾਹ ਸੀ ਉਸ ਸਮੇਂ ਦਾ ਗਫਾਰੂ ਖਾਂ, ਉਸ ਪੰਡਤ ਦੀ ਧੀ ਨੂੰ ਧੱਕੇ ਨਾਲ ਚੁੱਕ ਕੇ ਲੈ ਕੇ ਜਾ ਰਿਹਾ ਉਹ, ਕਿਉਂਕਿ ਉਹ ਸੁਨੱਖੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤਾਂ ਉਹ ਪੰਡਤ ਜਿਹੜਾ ਬਾਬਾ ਦੀਪ ਸਿੰਘ ਦੇ ਦਰਬਾਰ ਵਿੱਚ ਜਾ ਕੇ ਇਸ ਗੱਲ ਦੀ ਫਰਿਆਦ ਕਰ ਰਿਹਾ ਵੀ ਦੁਨੀਆ 'ਚ ਮੇਰਾ ਦੁੱਖ ਸੁਣਨ ਵਾਲਾ ਕੋਈ ਨਹੀਂ ਹੈਗਾ, ਵੀ ਮੇਰੀ ਧੀ ਨੂੰ ਧੱਕੇ ਨਾਲ ਘਰੋਂ ਚੁੱਕਿਆ ਗਿਆ, ਮੈਂ ਆਪਣੀ ਧੀ ਦਾ ਰਾਤ ਚੋਰੀ ਵਿਆਹ ਕਰਨਾ ਚਾਹਿਆ ਸੀ, ਬਾਦਸ਼ਾਹ ਚੁੱਕ ਕੇ ਆਪਣੇ ਮਹਿਲਾਂ 'ਚ ਲੈ ਗਿਆ, ਤੇ ਮੈਂ ਇਦਾਂ ਸੁਣਿਆ ਕਿ ਗੁਰੂ ਨਾਨਕ ਦਾ ਘਰ ਜਿਹੜਾ ਉਹ ਦੁਖੀਆਂ ਦੀ ਬਾਂਹ ਫੜਦਾ, ਹਨਾ, ਵੀ ਗੁਰੂ ਨਾਨਕ ਦਾ ਘਰ ਹਰ ਇੱਕ ਲਈ ਖੜਦਾ, ਗੁਰੂ ਨਾਨਕ ਦਾ ਘਰ ਧੀਆਂ ਦੀ ਇੱਜ਼ਤ ਦਾ ਰਾਖਾ ਵਾ।
ਠੀਕ ਹੈ ਜੀ। ਹੂੰ। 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 ਕਿਆ ਬਾਤ ਹੈ ਜੀ। ਹੂੰ। ਹੂੰ। ਰੱਖਾ ਹੈ।
ਤਾਂ ਜਦੋਂ ਉਹਨੇ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਫਰਿਆਦ ਕੀਤੀ, ਉਹਨੇ ਇੱਥੋਂ ਤੱਕ ਸ਼ਬਦ ਵਰਤੇ ਕਿ ਜੇ ਮੇਰੀ ਤੁਸੀਂ ਮਦਦ ਨਾ ਨਾ ਕੀਤੀ, ਮੈਂ ਤੁਹਾਡੇ ਸਾਹਮਣੇ ਆਪਣੀ ਜਾਨ ਦੇ ਦਿਆਂਗਾ।
ਹੂੰ। ਜਾਨ ਦੇ ਦਿੰਦੇ।
ਤੇ ਬਾਬਾ ਦੀਪ ਸਿੰਘ ਨੇ ਕਿਹਾ ਵੀ ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਆ, ਜਿਹੜਾ ਇੱਕ ਵਾਰ ਗੁਰੂ ਨਾਨਕ ਦੇ ਚਰਨਾਂ 'ਚ ਚੱਲ ਕੇ ਆ ਗਿਆ ਨਾ, ਉਹ ਕਦੇ ਖਾਲੀ ਨਹੀਂ ਜਾਂਦਾ।
ਹੂੰ।
ਤੇ ਬਾਬਾ ਦੀਪ ਸਿੰਘ ਜੀ ਖੁਦ ਆਪ ਆਪਣੇ ਜਥੇ ਨੂੰ ਨਾਲ ਲੈ ਕੇ ਗਏ ਤੇ ਗਫਾਰੂ ਖਾਂ ਦਾ ਕਤਲ ਕਰਕੇ ਬਾਬਾ ਦੀਪ ਸਿੰਘ ਸਾਹਿਬ ਨੇ ਉਸ ਪੰਡਤ ਦੀ ਧੀ ਨੂੰ ਛੁਡਾਇਆ।
ਠੀਕ ਹੈ ਜੀ। ਹੂੰ। ਹੂੰ। ਭਾਵ ਕਿ ਇੰਨਾ ਮਹਾਨ ਹੈ ਧੀ ਦੀ ਇੱਜ਼ਤ ਨੂੰ ਸਮਝਿਆ ਜਾਂਦਾ ਕਿ ਬਈ ਬਹੁਤ ਵੱਡੀ ਗੱਲ ਆ ਨਾ ਜੀ।
ਹਾਂ, ਬਿਲਕੁਲ। ਜਦੋਂ ਆਪਾਂ ਜੱਸਾ ਸਿੰਘ ਆਹਲੂਵਾਲੀਏ ਹੁਣਾਂ ਦਾ ਜ਼ਿਕਰ ਪੜ੍ਹਦੇ ਹਾਂ ਤਾਂ ਉਹਨਾਂ ਸਮਿਆਂ ਦੇ ਵਿੱਚ ਉਹ ਧੀਆਂ ਨੂੰ ਛੁਡਾ ਕੇ ਘਰਾਂ ਤੱਕ ਪਹੁੰਚਾਉਂਦੇ ਸੀ, ਕਿੰਨਾ ਔਰਤ ਦਾ ਸਤਿਕਾਰ ਕਰਦੇ ਸੀ।
ਹੂੰ। ਲੈ ਕੇ ਆਉਂਦੇ ਸੀ ਨਾ। ਇਹ ਦੇਖੋ, ਇੱਕ ਬਾਬਾ ਦੀਪ ਸਿੰਘ ਤੇ ਇੰਨਾ ਮਾਣ ਕੀਤਾ ਜਾ ਰਿਹਾ ਕਿ ਬਾਬੇ ਨਾਨਕ ਦਾ ਘਰ ਹੈ ਜੀ, ਛੁਡਾ ਕੇ ਲੈ ਕੇ ਆਉਣਗੇ।
ਹੂੰ। ਬਿਲਕੁਲ।
ਤੇ ਜੇ ਅੱਜ ਆਪਾਂ ਅੱਜ ਦੇ ਸਮਾਜ ਵੱਲ ਦੇਖੀਏ, ਝਾਤ ਮਾਰ ਕੇ ਅੱਜ ਦੇ ਸਿੱਖਾਂ ਦੇ ਵਿਆਹਾਂ ਵੱਲ ਵੇਖੀਏ, ਪੈਲਸਾਂ ਵੱਲ ਵੇਖੀਏ, ਤੇ ਅੱਜ ਅਸੀਂ ਕਿੱਥੇ ਖੜੇ ਹਾਂ ਫਿਰ ਉਸ ਹਿਸਾਬ ਨਾਲ?
ਹੂੰ। ਹਾਂਜੀ, ਉਹੀ ਗੱਲ ਆ ਨਾ ਕਿ ਜੇ ਇਹ ਪੁਰਾਤਨ ਚੀਜ਼ਾਂ ਦਾ ਇਤਿਹਾਸ ਸਾਡਿਆਂ ਘਰਾਂ 'ਚ ਪੜ੍ਹਿਆ ਜਾਂਦਾ, ਅਸੀਂ ਇਸ ਚੀਜ਼ ਨਾਲ ਜੁੜਦੇ ਤੇ ਸਾਨੂੰ ਪਤਾ ਹੋਣਾ ਸੀ ਕਿ ਸਾਡਾ ਵਿਰਸਾ ਕੀ ਆ।
ਹੂੰ ਹੂੰ
ਜਿਹੜਾ ਵਿਰਸਾ ਅੱਜ ਸਾਨੂੰ ਪਰੋਸ ਕੇ ਦਿੱਤਾ ਜਾ ਰਿਹਾ ਸੋਸ਼ਲ ਮੀਡੀਆ ਤੇ, ਉਹ ਲੋਕਾਂ ਨੂੰ ਇਦਾਂ ਲੱਗਦਾ ਕਿ ਨੱਚਣਾ ਟੱਪਣਾ ਇਹੀ ਸਾਡਾ ਵਿਰਸਾ ਵਾ।
ਹੂੰ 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 ਉਹ ਨਾ ਮੈਂ ਇੱਕ ਦਿਨ ਬੱਚੀ ਗੱਲ ਕਰੀ ਜਾਵੇ,
ਹਾਂਜੀ।
ਦਸ ਕੁ ਸਾਲ ਦੀ ਉਮਰ ਹੀ ਹੈ ਜੀ,
ਹਾਂਜੀ।
ਕਿਤੇ ਵਿਆਹ ਤੇ ਗਏ ਹੋਣਗੇ, ਉਹ ਪਰਿਵਾਰ 'ਚ ਆ ਕੇ ਕਹਿੰਦੀ ਕਿ ਮੈਂ ਵੀ ਜਿੱਦਣ ਵਿਆਹ ਕਰਾਇਆ ਨਾ, ਪਤਾ ਨਹੀਂ ਵੇਖੋ ਗੱਲ ਬੱਚੇ ਨੇ ਜਿੱਦਾਂ ਦੇਖਿਆ, ਮੈਂ ਵੀ ਉਸ ਲੜਕੀ ਵਾਂਗੂ ਤਿਆਰ ਹੋਣਾ।
ਹੂੰ। ਹੂੰ ਹੂੰ ਹੂੰ
ਹੁਣ ਲੜਕੀ ਜਦੋਂ ਸਾਰੀ ਗੱਲ ਸੁਣੀ ਕਿ ਕੋਈ ਵੱਡਾ ਪਰਿਵਾਰ ਸੀ ਨਾ, ਬਹੁਤ ਖਰਚਾ ਕੀਤਾ ਉਹਨਾਂ ਨੇ, ਤੇ ਸਾਰੀ ਗੱਲ ਜਦੋਂ ਨਿਕਲ ਕੇ ਸਾਹਮਣੇ ਆਈ, ਕਹਿੰਦੇ ਕਿ ਚਾਲੀ ਲੱਖ ਰੁਪਈਆ ਵਿਆਹ ਤੇ ਲਾਇਆ, ਚਾਲੀ ਲੱਖ ਲਾਇਆ ਵਿਆਹ ਦੇ ਉੱਤੇ, ਲਹਿੰਗੇ ਦੇ ਉੱਤੇ।
ਬਿਲਕੁਲ। ਹੂੰ ਬਿਲਕੁਲ। ਹੂੰ
ਤੁਸੀਂ ਹਿਸਾਬ ਲਾ ਕੇ ਵੇਖੋ, ਹੈਰਾਨਗੀ ਉਦੋਂ ਹੋਈ ਗਿਆਨੀ ਜੀ ਜਦੋਂ ਚਾਲੀ ਲੱਖ ਲਾਇਆ, ਲੜਕੀ ਦੀਆਂ ਬਾਹਾਂ ਵੀ ਨੰਗੀਆਂ, ਢਿੱਡ ਵੀ ਨੰਗਾ, ਨੰਗੇਜ ਸਾਰਾ ਉਸੇ ਤਰ੍ਹਾਂ ਹੀ ਆ, ਤੇ ਚਾਲੀ ਲੱਖ ਲੱਗਾ ਹੈ ਜੇ ਵਿਆਹ ਤੇ।
ਹੂੰ ਹੂੰ ਨੰਗੇਜ। ਹੂੰ ਬਿਲਕੁਲ।
ਇਹ ਹਿਸਾਬ ਲਾ ਕੇ ਵੇਖੋ ਤੁਸੀਂ।
ਹੂੰ ਉਹੀ ਆਪਾਂ ਗੱਲ ਕਰਦੇ ਨਾ ਕਿ ਪੁਰਾਤਨ ਸਮੇਂ ਬੇਸ਼ੱਕ ਆਪਾਂ ਉਹਨਾਂ ਲੋਕਾਂ ਨੂੰ ਅਨਪੜ੍ਹ ਕਹਿੰਦੇ ਹਾਂ, ਆਪਾਂ ਕਹਿੰਦੇ ਉਹਨਾਂ ਕੋਲ ਇੰਨੀਆਂ ਸੁੱਖ ਸਹੂਲਤਾਂ ਨਹੀਂ ਸੀ, ਪਰ ਉਹ ਕਿਤੇ ਨਾ ਕਿਤੇ ਲੋਕ ਇੱਜ਼ਤ ਪੱਖ ਤੋਂ ਬੜੇ ਸਿਆਣੇ ਸੀ, ਹਨਾ।
ਹੂੰ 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 ਬੜੇ ਸਿਆਣੇ ਸੀ।
ਉਹਨਾਂ ਸਮਿਆਂ 'ਚ ਤੁਸੀਂ ਅੱਜ ਤੋਂ ਪੰਜਾਹ ਸੌ ਸਾਲ ਪਿੱਛੇ ਕੋਈ ਬਲਾਤਕਾਰ ਨਹੀਂ ਸੀ ਹੁੰਦਾ, ਹਨਾ।
ਨਹੀਂ ਸੀ, ਹਾਂਜੀ ਬਿਲਕੁਲ।
ਜੇ ਕਿਸੇ ਦੀ ਧੀ ਦਾ ਮੰਨ ਲਓ ਵਿਆਹ ਤੇ ਲੋਕ ਉਹਨੂੰ ਆਪਦੀ ਧੀ ਸਮਝਦੇ ਸੀ ਵੀ ਜਿੰਨਾ ਚਿਰ ਬਰਾਤ ਨਹੀਂ ਸੀ ਆਉਂਦੀ, ਹਨਾ, ਓਨਾ ਚਿਰ ਮਤਲਬ ਪਿੰਡ ਵਾਲੇ ਜਿਹੜੇ ਉਹ ਅਗਲੇ ਦੇ ਘਰੋਂ ਚਾਹ ਵੀ ਨਹੀਂ ਪੀਂਦੇ ਕਿ ਇਹਨਾਂ ਦੇ ਘਰੋਂ ਕੁਛ ਥੁੜ ਨਾ ਜਾਵੇ।
ਹੂੰ ਹੂੰ ਬਿਲਕੁਲ ਜੀ। ਪਹਿਲਾਂ ਬਰਾਤ ਨੂੰ ਪਿਆ ਦਿਓ,
ਹਾਂ, ਵੀ ਪਹਿਲਾਂ ਉਹਨਾਂ ਨੂੰ ਪਿਆਓ ਜਿਹੜੇ ਮਹਿਮਾਨ ਆ ਰਹੇ ਆ।
ਮਹਿਮਾਨ ਆ ਰਹੇ ਆ।
ਅੱਜ ਅਸੀਂ ਇੰਨਾ ਪੈਸਾ ਲਾ ਕੇ ਜਿਹੜੀ ਚਾਹਤ ਆ ਧੀਆਂ ਦੀ ਅੱਜ ਕੁੜੀਆਂ ਦੀ ਕਿ ਮੈਂ ਇਦਾਂ ਦਾ ਲਹਿੰਗਾ ਪਾਉਣਾ, ਮੇਰੀਆਂ ਬਾਹਾਂ ਵੀ ਦਿਸਣੀਆਂ ਚਾਹੀਦੀਆਂ, ਮੇਰਾ ਢਿੱਡ ਵੀ ਦਿਸਣਾ ਚਾਹੀਦਾ, ਹਨਾ।
ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਉੱਥੇ ਮਾਂ ਬਾਪ ਦਾ ਜਾਂ ਭੈਣ ਭਰਾਵਾਂ ਦੀ ਕੋਈ ਸ਼ਰਮ ਹੀ ਨਹੀਂ ਰਹਿ ਗਈ ਸਾਨੂੰ, ਹਨਾ, ਕਿ ਇੰਨੇ ਇੰਨੀ ਬੇਸ਼ਰਮੀ ਤੇ ਉਤਰ ਆਏ ਅੱਜ ਸਾਡੇ ਲੋਕ।
ਸਹੀ ਗੱਲ ਹੈ ਜੀ, ਬਿਲਕੁਲ। ਹੂੰ ਹੂੰ
ਤੇ ਖਾਸ ਕਰਕੇ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਉਹ ਸੋਸ਼ਲ ਮੀਡੀਆ ਦਾ।
ਮੀਡੀਆ ਦਾ।
ਹੂੰ
ਹੁਣ ਦੇਖੋ ਜਿਹੜੀਆਂ ਮਤਲਬ ਜਿਸਮ ਵਿਖਾਇਆ ਜਾ ਰਿਹਾ, ਤੁਸੀਂ ਆਮ ਕੱਪੜੇ ਦੀ ਦੁਕਾਨ ਤੇ ਜਾਓਗੇ, ਤੁਸੀਂ ਕੀ ਕਹੋਗੇ ਜਾ ਕੇ, ਭਈ ਆਹ ਸੂਟ ਵਿਖਾਓ, ਭਾਵੇਂ ਅਸੀਂ ਖਰੀਦਣਾ ਆ, ਭਈ ਹੋਰ ਵਿਖਾ, ਭਾਵੇਂ ਅਸੀਂ ਕੋਈ ਖਰੀਦਣਾ ਆ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਤੇ ਇਹਦੇ ਇਹਦਾ ਕੀ ਤੁਸੀਂ ਸਮਝਦੇ ਇਸ ਚੀਜ਼ ਦਾ, ਜਿਹੜਾ ਅੱਜ ਇੱਦਾਂ ਕਿੰਨਾ ਕੁਝ ਹੋ ਰਿਹਾ ਅੱਜ ਸੋਸ਼ਲ ਮੀਡੀਆ 'ਤੇ, ਕਿੱਦਾਂ ਆਪਣੇ ਪ੍ਰਦਰਸ਼ਨ ਕੀਤੇ ਜਾ ਰਹੇ ਅੱਜ, ਇਹਦਾ ਮਤਲਬ ਹੈਗਾ ਕੋਈ ਅਸੀਂ ਦਿਖਾ ਰਹੇ ਹਾਂ, ਕੋਈ ਖਰੀਦੇ ਆਣ ਕੇ, ਮਨ ਵਿੱਚ ਫਿਰ ਅਗਲੇ ਦੇ ਫਿਰ ਖਿਆਲ ਆਉਣਗੇ।
ਹੂੰ ਬਿਲਕੁਲ। ਹਾਂਜੀ, ਉਹੀ ਜਿਹੜੀ ਆਪਾਂ ਸ਼ੁਰੂ 'ਚ ਗੱਲ ਕੀਤੀ ਨਾ ਕਿ ਜਦੋਂ ਕੋਈ ਜਿਹੜੀਆਂ ਸੋਹਣੀਆਂ ਧੀਆਂ ਉਹ ਨਾਚ ਕਰਦੀਆਂ ਸੀ, ਸੁਨੱਖੀਆਂ ਹੁੰਦੀਆਂ, ਉਹਨਾਂ ਦਾ ਮੁੱਲ ਲਾਇਆ ਜਾਂਦਾ ਸੀ, ਹਨਾ, ਉਹਨਾਂ ਦਾ ਪੈਸੇ ਰੱਖੇ ਜਾਂਦੇ ਕਿ ਇਹਨੂੰ ਇਸ ਧੀ ਨੂੰ ਇੰਨੇ ਪੈਸਿਆਂ ਦੇ ਜਿਹੜਾ ਅਸੀਂ ਵੇਚਾਂਗੇ।
ਹਾਂਜੀ। ਹੂੰ ਹੂੰ ਰੇਟ।
ਉਹੀ ਹਾਲਾਤ ਜਿਹੜੇ ਅੱਜ ਬਣਦੇ ਜਾ ਰਹੇ ਆ, ਠੀਕ ਹੈ ਨਾ, ਕਿ ਅੱਜ ਇਦਾਂ ਲੱਗਦਾ ਕਿ ਜਿੰਨਾ ਜਿਹੜੀ ਧੀ ਉਹ ਕਹਿੰਦੀ ਮੈਂ ਵੱਧ ਨੰਗੇਜ ਵਿਖਾਊਂਗੀ, ਮੇਰੇ ਓਨੇ ਫੋਲੋਵਰ ਵਧਣਗੇ, ਮੈਨੂੰ ਲੋਕ ਓਨਾ ਵੇਖਣਗੇ, ਮੈਨੂੰ ਉੱਦਾਂ ਹੀ ਸੋਸ਼ਲ ਮੀਡੀਆ ਤੋਂ ਓਨੇ ਪੈਸੇ ਵੱਧ ਆਉਣਗੇ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ ਹੂੰ ਤੇ ਇਹ ਗੱਲ ਇਹ ਗੱਲ ਠੀਕ ਨਹੀਂ ਲੱਗਦੀ ਤੁਹਾਨੂੰ? ਇੱਦਾਂ ਹੁੰਦਾ ਨਹੀਂ ਜਿਹੜਾ ਮੰਨ ਲਓ ਕੋਈ ਤੁਸੀਂ ਹੁਣ ਮੰਨ ਲਓ ਤੁਸੀਂ ਕੋਈ ਗੁਰਬਾਣੀ ਪੜ੍ਹਦੇ ਬੱਚੇ ਦੀ ਵੀਡੀਓ ਪਾ ਦਿਓ, ਕੋਈ ਵੇਂਹਦਾ ਹੀ ਨਹੀਂ।
ਬਸ ਮਸਲਾ ਵੀਰ ਜੀ ਉਹੀ ਨਾ ਕਿ ਸੋਸ਼ਲ ਮੀਡੀਆ ਨੇ ਮਾਹੌਲ ਹੀ ਇਦਾਂ ਦਾ ਕ੍ਰੀਏਟ ਕਰਤਾ।
ਹੂੰ
ਤੁਸੀਂ ਅੱਜ ਕਿਸੇ ਬੱਚੀ ਦੀ ਕੋਈ ਕਵਿਤਾ ਦੀ, ਕੋਈ ਬਾਣੀ ਦੀ ਵੀਡੀਓ ਪਾ ਦਿਓ, ਲੋਕ ਸੁਣਨ ਨੂੰ ਤਿਆਰ ਨਹੀਂ ਹੈਗੇ।
ਹੂੰ
ਅੱਜ ਸਾਰਾ ਸਾਰਾ ਦਿਨ ਖਾਸ ਕਰਕੇ ਤੁਸੀਂ ਇਹ ਵੇਖੋਗੇ ਜਿਹੜੀਆਂ ਸਿਆਣੀਆਂ ਬੀਬੀਆਂ ਇੰਸਟਾਗ੍ਰਾਮ ਤੇ ਰੀਲਾਂ ਵੇਖ ਰਹੀਆਂ, ਮਾਂ ਵੀ ਧੀ ਨੂੰ ਵੇਖ ਰਹੀ ਵੀ ਕਿਵੇਂ ਨੱਚ ਰਹੀ ਆ, ਹਨਾ, ਇੱਕ ਹਾਂ ਪਰਿਵਾਰ ਵੇਖ ਰਿਹਾ, ਭੈਣ ਭਰਾ ਦੀ ਕੋਈ ਸ਼ਰਮ ਹੀ ਨਹੀਂ ਰਹੀ, ਭਰਾ ਵੇਖ ਰਿਹਾ ਭੈਣ ਨੂੰ, ਹਨਾ, ਭੈਣ ਭਰਾ ਨੂੰ ਵੇਖ ਰਹੀ ਆ ਵੀ ਸੋਸ਼ਲ ਮੀਡੀਆ ਤੇ ਕੀ ਕਰ ਰਿਹਾ।
ਹੂੰ ਵਿਖਾ ਕਿਵੇਂ ਨੱਚ ਰਹੀ ਹੈ, ਪਰਿਵਾਰ ਦੇਖ ਰਿਹਾ। ਹੂੰ ਹੂੰ ਭਰਾ ਵੀ ਤੇ ਇਹਦਾ ਮਤਲਬ ਜਿਹੜੀ ਧੀ ਅੱਜ ਸੋਸ਼ਲ ਮੀਡੀਆ ਤੇ ਇੱਦਾਂ ਕਰ ਰਹੀ ਆ, ਕੱਲ੍ਹ ਨੂੰ ਉਹਦੀ ਕੁੱਖ 'ਚੋਂ ਕੌਣ ਪੈਦਾ ਹੋਏਗਾ?
ਹੂੰ ਹੂੰ ਆਹ ਜਿਵੇਂ ਆਪਾਂ ਆਮ ਅੰਦਾਜ਼ਾ ਲਾ ਲਓ ਤੁਸੀਂ ਵੀ ਜਿਵੇਂ ਸਾਡੀਆਂ ਪੁਰਾਤਨ ਮਾਵਾਂ ਸੀ, ਹਨਾ।
ਹੂੰ, ਹਾਂਜੀ।
ਹੁਣ ਜਦੋਂ ਭਾਈ ਤਾਰੂ ਸਿੰਘ ਜੀ ਦੀ ਮਾਤਾ ਜੀ ਦਾ ਆਨੰਦ ਕਾਰਜ ਹੁੰਦਾ, ਮੈਂ ਇਤਿਹਾਸ ਚੋਂ ਉਦਾਹਰਨ ਦਿੰਦਾ ਕਿ ਭਾਈ ਤਾਰੂ ਸਿੰਘ ਜੀ ਦੀ ਸਤਿਕਾਰਯੋਗ ਮਾਤਾ ਮਾਤਾ ਧਰਮ ਕੌਰ ਜੀ, ਜਿਨ੍ਹਾਂ ਦਾ ਪੇਕਾ ਪਿੰਡ ਜਿਹੜਾ ਉਹ ਵੀ ਗੁਰੂ ਘਰ ਨਾਲ ਜੁੜਿਆ ਸੀ, ਤੇ ਜਿਸ ਦਿਨ ਉਹਨਾਂ ਦਾ ਆਨੰਦ ਕਾਰਜ ਬਾਬਾ ਜੋਧ ਜੀ ਨਾਲ ਹੋਇਆ, ਤੇ ਇੱਧਰ ਵੀ ਪਰਿਵਾਰ ਜਿਹੜਾ ਕਲਗੀਧਰ ਪਾਤਸ਼ਾਹ ਦੀ ਸਿੱਖੀ ਨਾਲ ਜੁੜਿਆ ਸੀ।
ਠੀਕ ਹੈ ਜੀ। ਧਰਮ ਕੌਰ। ਠੀਕ ਹੈ ਜੀ। ਜੁੜਿਆ ਹੈ।
ਹੁਣ ਭਾਈ ਤਾਰੂ ਸਿੰਘ ਜੀ ਦੀ ਮਾਤਾ ਜੀ ਜਿਹੜੇ ਆ, ਜਦੋਂ ਸਹੁਰੇ ਘਰ ਵਿੱਚ ਆਏ ਤੇ ਉਹ ਅੰਮ੍ਰਿਤ ਵੇਲੇ ਜਦੋਂ ਉਹਨਾਂ ਨੇ ਬਾਣੀ ਦਾ ਪਾਠ ਕਰਨਾ, ਉਹਨਾਂ ਨੇ ਇੱਕ ਅਰਦਾਸ ਕਰਨੀ ਨਿੱਤ ਵੀ ਮਹਾਰਾਜ ਇੰਨੀ ਕਿਰਪਾ ਕਰਿਓ ਵੀ ਜਿਹੜੀ ਮੇਰੇ ਘਰ ਚੋਂ ਔਲਾਦ ਪੈਦਾ ਹੋਵੇ ਨਾ, ਉਹ ਆਪਣੀ ਜਾਨ ਨਾਲੋਂ ਵੱਧ ਸਿੱਖੀ ਨੂੰ ਪਿਆਰ ਕਰਦੀ ਹੋਵੇ।
ਠੀਕ ਹੈ। ਹੂੰ। ਠੀਕ ਹੈ ਜੀ।
ਤੇ ਮਾਤਾ ਧਰਮ ਕੌਰ ਜੀ ਦੀ ਅਰਦਾਸ ਉਦੋਂ ਪ੍ਰਵਾਨ ਚੜ੍ਹੀ ਜਿਸ ਦਿਨ ਭਾਈ ਤਾਰੂ ਸਿੰਘ ਦਾ ਖੋਪਰ ਲਾਹਿਆ ਗਿਆ।
ਵਾਹਿਗੁਰੂ।
ਭਾਈ ਤਾਰੂ ਸਿੰਘ ਖੋਪਰ ਲੁਹਾ ਗਿਆ ਤੇ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਨਾਲ ਨਿਭਾ ਗਿਆ।
ਨਵਾਂ। ਹੂੰ।
ਜੇ ਅੱਜ ਦੇ ਮਾਹੌਲ ਦੀ ਗੱਲ ਕਰੀਏ ਤਾਂ ਜਿਹੜਾ ਅੱਜ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਜੋ ਅੱਜ ਧੀਆਂ ਕਰ ਰਹੀਆਂ, ਅੱਜ ਹਰੀ ਸਿੰਘ ਨਲੂਆ ਪੈਦਾ ਨਹੀਂ ਹੋਣਾ, ਅੱਜ ਜੱਸਾ ਸਿੰਘ ਆਹਲੂਵਾਲੀਆ ਪੈਦਾ ਨਹੀਂ ਹੋਣਾ, ਅੱਜ ਜੱਸਾ ਸਿੰਘ ਰਾਮਗੜ੍ਹੀਏ ਵਰਗੇ ਯੋਧਿਆਂ ਨੇ ਜਨਮ ਨਹੀਂ ਲੈਣਾ, ਠੀਕ ਹੈ ਨਾ।
ਹੂੰ। ਬਿਲਕੁਲ ਜੀ। ਹੂੰ। ਬਿਲਕੁਲ।
ਇਹ ਜਿਹੜੇ ਏਡੇ ਏਡੇ ਸੂਰਮਿਆਂ ਨੇ ਜਨਮ ਲਿਆ ਤਾਂ ਇਹਦਾ ਸਭ ਤੋਂ ਵੱਡਾ ਕਾਰਨ ਸੀ ਮਾਵਾਂ ਦੀ ਬੰਦਗੀ ਬੜੀ ਵੱਡੀ ਸੀ।
ਜਿਵੇਂ ਆਪਾਂ ਨੂੰ ਅਕਸਰ ਹੀ ਆਪਣੀਆਂ ਦਾਦੀਆਂ ਜਾਂ ਆਪਾਂ ਪੁਰਾਣੇ ਬਜ਼ੁਰਗਾਂ ਤੋਂ ਨਾ, ਜਿਹੜੀ ਉਮਰ ਜ਼ਿਆਦਾ ਜਿਨ੍ਹਾਂ ਦੀ, ਉਹ ਕਹਿੰਦੇ ਦੁੱਧ ਰਿੜਕਣਾ, ਬਾਣੀ ਪੜ੍ਹੀ ਜਾਣੀ ਜਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਪ੍ਰਸ਼ਾਦਾ ਪਕਾਉਂਦੇ ਆ, ਹਨਾ ਜੀ।
ਹਾਂਜੀ ਹਾਂਜੀ ਬਿਲਕੁਲ। ਪ੍ਰਸ਼ਾਦਾ ਪਕਾਉਂਦੇ ਆ। ਹਾਂਜੀ ਹਾਂਜੀ ਬਿਲਕੁਲ।
ਜਿਹੜੀ ਆਪਣੀ ਅੱਜ ਆਪਾਂ ਗੁਰੂ ਘਰਾਂ 'ਚ ਵੀ ਨਹੀਂ ਰਹਿ ਗਿਆ ਕਿ ਲੰਗਰ ਬਣਾਉਂਦੇ ਆ ਵਾਹਿਗੁਰੂ ਵਾਹਿਗੁਰੂ ਬੀਬੀਆਂ ਬਹੁਤ ਘੱਟ ਕਰਦੀਆਂ, ਹਨਾ।
ਹੂੰ ਉੱਥੇ ਵੀ ਉਹ ਪਿੰਡ ਦੀਆਂ ਗੱਲਾਂ ਚੱਲ ਰਹੀਆਂ ਹੁੰਦੀਆਂ ਵੀ ਫਲਾਨੇ ਦੇ ਘਰ 'ਚ ਕੀ ਵਾਪਰਿਆ।
ਉਦੋਂ ਘਰਾਂ ਵਿੱਚ ਵੀ ਇੱਦਾਂ ਹੁੰਦਾ ਸੀ। ਹੁਣ ਜਿੱਦਾਂ ਆਪਾਂ ਗੁਰੂ ਅਮਰਦਾਸ ਜੀ ਦਾ ਇਤਿਹਾਸ ਪੜ੍ਹਦੇ, ਜਦੋਂ ਉਹਨਾਂ ਨੇ ਬਾਣੀ ਸੁਣੀ ਬੀਬੀ ਅਮਰੋ ਜੀ ਤੋਂ, ਉਹ ਦੁੱਧ ਰਿੜਕੀ ਜਾਂਦੇ, ਕਿੱਡਾ ਵੱਡਾ ਪ੍ਰਭਾਵ ਹੈ ਇਸ ਗੱਲ ਦਾ ਨਾ।
ਹਾਂਜੀ। ਅਮਰੋ ਜੀ ਤੋਂ, ਬਿਲਕੁਲ ਬਿਲਕੁਲ।
ਤੇ ਅੱਜ ਜੋ ਸਾਡੇ ਸਾਹਮਣੇ ਪਰੋਸਿਆ ਜਾ ਰਿਹਾ ਟੀ ਵੀ ਦੇ ਵਿੱਚ, ਇਹ ਸੋਸ਼ਲ ਮੀਡੀਆ ਤੇ, ਸਾਡੇ ਬੱਚੇ ਕਿਹੜੇ ਪਾਸੇ ਜਾਣਗੇ ਕੱਲ੍ਹ ਨੂੰ?
ਹੂੰ ਭਾਈ ਲਹਿਣਾ ਜੀ ਨੇ ਬਾਣੀ ਸੁਣੀ ਭਾਈ ਜੋਧ ਜੀ ਤੋਂ, ਤੇ ਭਾਈ ਜੋਧ ਜੀ ਏਦਾਂ ਸੈਰ ਕਰਕੇ ਤੁਰੇ ਆ ਰਹੇ, ਇੰਨੀ ਮਤਲਬ ਮਿੱਠੀ ਆਵਾਜ਼ 'ਚ ਬਾਣੀ ਪੜ੍ਹੀ ਤੇ ਭਾਈ ਲਹਿਣੇ ਦਾ ਮਨ ਪਤੀਜ ਗਿਆ।
ਹਾਂਜੀ। ਹਾਂਜੀ। ਹੂੰ।
ਜਿਵੇਂ ਤੁਸੀਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੱਲ ਕੀਤੀ, ਬੀਬੀ ਅਮਰੋ ਜੀ ਤੋਂ ਬਾਣੀ ਸੁਣੀ, ਤਾਂ ਸਾਡੀਆਂ ਪੁਰਾਤਨ ਜਿਹੜੀਆਂ ਮਾਤਾਵਾਂ ਸੀ ਉਹ ਘਰਾਂ 'ਚ ਜਦੋਂ ਵੀ ਉਹਨਾਂ ਨੇ ਕੋਈ ਕੰਮਕਾਰ ਕਰਨਾ, ਪ੍ਰਸ਼ਾਦਾ ਤਿਆਰ ਕਰਨਾ, ਤਾਂ ਵੀ ਗੁਰੂ ਸਾਹਿਬ ਦੀ ਬਾਣੀ ਪੜ੍ਹਨੀ, ਹੈ ਨਾ ਜੀ।
ਹਾਂਜੀ। ਹੂੰ। ਹੂੰ। ਬਿਲਕੁਲ।
ਪ੍ਰਸ਼ਾਦਾ ਛਕਣ ਤੋਂ ਪਹਿਲਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਜਾਣੀ।
ਹੂੰ ਹੂੰ।
ਅੱਜ ਜਿਹੜਾ ਵਾ ਮੰਨ ਲਓ ਜਦੋਂ ਭੈਣ ਜਾਂ ਮਾਂ ਪ੍ਰਸ਼ਾਦਾ ਤਿਆਰ ਕਰ ਰਹੀ, ਉਹਦਾ ਵੀ ਧਿਆਨ ਟੀ ਵੀ 'ਚ ਆ, ਰਿਮੋਟ ਕੋਲੇ ਪਿਆ, ਸੀਰੀਅਲ ਚੱਲ ਰਿਹਾ, ਹੈ ਨਾ, ਜੋ ਸੀਰੀਅਲ ਦੇ ਵਿੱਚ ਉਹ ਰੋ ਰਿਹਾ ਉੱਦਾਂ ਦਾ ਮਨ 'ਤੇ ਪ੍ਰਭਾਵ ਪੈ ਰਿਹਾ।
ਹੂੰ ਹੂੰ। ਬਿਲਕੁਲ ਜੀ। ਮਨ 'ਤੇ ਪ੍ਰਭਾਵ ਪੈ ਰਿਹਾ।
ਹੁਣ ਅੱਧਾ ਧਿਆਨ ਟੀ ਵੀ 'ਚ ਆ, ਅੱਧਾ ਇੱਧਰ ਆਟਾ ਗੁੰਨਣ 'ਚ, ਪ੍ਰਸ਼ਾਦਾ ਬਣਾਉਣ 'ਚ ਆ।
ਹੂੰ। ਤੇ ਫਿਰ ਪਰਿਵਾਰ 'ਚ ਇਤਫਾਕ ਕਿੱਥੋਂ ਰਹਿਣਾ?
ਹੂੰ ਦੂਜਾ ਮਸਲਾ ਵੀਰ ਜੀ ਇਹ ਆ ਕਿ ਪੁਰਾਣੇ ਸਮਿਆਂ 'ਚ ਜਿਵੇਂ ਤੁਸੀਂ ਵੇਖਿਆ ਹੋਵੇਗਾ ਕਿ ਜਦੋਂ ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕ ਲੈਣਾ ਨਾ, ਉਦੋਂ ਪਰਿਵਾਰ ਨੇ ਇੱਦਾਂ ਇਕੱਠੇ ਬਹਿਣਾ, ਦਾਦੀਆਂ ਨੇ ਆਪਦਿਆਂ ਪੋਤਿਆਂ ਨੂੰ ਸਿੱਖ ਇਤਿਹਾਸ ਦੀਆਂ ਗੱਲਾਂ ਦੱਸਣੀਆਂ, ਉਹਨਾਂ ਤੋਂ ਮੂਲ ਮੰਤਰ ਸੁਣਨਾ, ਪੰਜਾਂ ਪਿਆਰਿਆਂ ਦੇ ਨਾਮ ਯਾਦ ਕਰਾਉਣੇ।
ਹੂੰ। ਬਿਲਕੁਲ ਜੀ। ਹੂੰ ਹੂੰ ਹੂੰ।
ਅੱਜ ਬੇਸ਼ੱਕ ਅਸੀਂ ਐਜੂਕੇਟਡ ਹੋ ਗਏ ਹਾਂ, ਘਰ ਵੱਡੇ ਬਣਾ ਲਏ, ਸਾਰਾ ਕੁਛ, ਪਰ ਅੱਜ ਪ੍ਰਸ਼ਾਦਾ ਛਕਦਿਆਂ ਹਰ ਇੱਕ ਆਪੋ ਆਪਣਾ ਫੋਨ ਚੱਕਦਾ, ਆਪੋ ਆਪਣੇ ਕਮਰੇ 'ਚ ਜਾ ਵੜਦਾ।
ਹਾਂਜੀ। ਹੂੰ। ਸਹੀ ਗੱਲ ਹੈ ਜੀ।
ਅੱਜ ਕਿਸੇ ਕੋਲੇ ਦਸ ਮਿੰਟ ਨਹੀਂ ਹੈਗੇ ਕੋਈ ਬਹਿ ਕੇ ਬੱਚੇ ਆਪਦੇ ਮਾਂ-ਬਾਪ ਨਾਲ ਕੋਈ ਗੱਲ ਕਰ ਲੈਣ।
ਇਕੱਲੇ ਇਕੱਲੇ ਤੇ ਰੂਮ ਬਣ ਗਏ, ਕਿਸੇ ਨੂੰ ਕੋਈ ਪਤਾ ਨਹੀਂ।
ਬਿਲਕੁਲ।
ਪਿੱਛੇ ਜਿਹੇ ਘਟਨਾ ਨਹੀਂ ਸੀ ਵੇਖੀ ਤੁਸੀਂ, ਸੁਣੀ ਹੋਣੀ ਸ਼ਾਇਦ, ਕਿ ਹੁਣ ਬਜ਼ੁਰਗ ਵੀ ਆਪਣੇ ਰੂਮ 'ਚ ਇਕੱਲੇ ਵਿਚਾਰੇ, ਉਹਨਾਂ ਦੀ ਕਿਤੇ ਡੈਥ ਹੋ ਗਈ ਰਾਤ ਨੂੰ, ਪਰੇਸ਼ਾਨੀ ਬਣੀ, ਆਵਾਜ਼ਾਂ ਮਾਰੀਆਂ ਹੋਣਗੀਆਂ, ਸਵੇਰੇ ਉੱਠ ਕੇ ਵੇਖਿਆ ਸੱਤ ਅੱਠ ਵਜੇ ਨਾਲ।
ਹਾਂਜੀ ਹਾਂਜੀ। ਬਿਲਕੁਲ। ਹੂੰ। ਹਾਂਜੀ, ਕਿਸੇ ਨੇ ਸੁਣਿਆ ਨਹੀਂ। ਮਸਲਾ ਉਹੀ ਹੈ ਨਾ ਕਿ ਅੱਜ ਅਸੀਂ ਬਹਿ ਜੇ ਮਾਂ-ਬਾਪ ਕੋਲੇ ਬਵਾਂਗੇ, ਮਾਂ-ਬਾਪ ਕੋਈ ਚੰਗੀ ਸਿੱਖਿਆ ਦੇਣਗੇ, ਹਨਾ।
ਹੂੰ। ਬਿਲਕੁਲ ਜੀ।
ਤਾਂ ਅੱਜ ਮਾਹੌਲ ਇਹ ਆ ਕਿ ਮਾਂ-ਬਾਪ ਲਈ ਵੀ ਸਮਾਂ ਨਹੀਂ ਕੱਢਿਆ ਜਾ ਰਿਹਾ ਜਿੰਨਾ ਸਮਾਂ ਅੱਜ ਸੋਸ਼ਲ ਮੀਡੀਆ ਤੇ ਬਤੀਤ ਕੀਤਾ ਜਾ ਰਿਹਾ।
ਹੂੰ ਹੂੰ। ਹੁਣ ਮਾਂ ਬਾਪ ਅੱਜ ਬੱਚੇ ਨੂੰ ਸਮਾਂ ਨਹੀਂ ਦੇ ਰਹੇ ਤੇ ਕੱਲ੍ਹ ਨੂੰ ਬੱਚੇ ਕਿੱਥੋਂ ਕੱਢਣਗੇ ਸਮਾਂ?
ਹਾਂ। ਬਿਲਕੁਲ।
ਹੁਣ ਅਖੀਰ ਸਵਾਲ ਹੈ ਆਪਣਾ ਤੁਹਾਨੂੰ ਮੈਂ ਕਰਦਾ ਜੀ ਕਿ ਕੀ ਜਦੋਂ ਮੰਨ ਲਓ ਹੁਣ ਬੱਚਾ ਮਾਂ ਦੇ ਕੁੱਖ ਵਿੱਚ ਆ, ਜੋ ਮਾਂ ਸੁਣ ਰਹੀ ਏ, ਜੋ ਮਾਂ ਖਾ ਰਹੀ ਏ, ਜੋ ਬੋਲ ਰਹੀ, ਜਿੱਦਾਂ ਦੇ ਉਹਦੇ ਵਿਚਾਰ ਏ, ਉਸ ਚੀਜ਼ ਦਾ ਬੱਚੇ ਦਾ ਅਸਰ ਹੁੰਦਾ ਕੋਈ ਨਹੀਂ?
ਹੂੰ। ਬਿਲਕੁਲ ਜੀ। ਹੁਣ ਮੰਨ ਲਓ ਜਦੋਂ ਮਾਂ ਨੇ ਸਵੇਰੇ ਉੱਠਣਾ, ਉਹਦੀ ਸੋਚ ਕੀ ਆ, ਉਹ ਕੀ ਖਾ ਰਹੀ ਆ, ਕੀ ਉਹਦੇ ਆਸੇ-ਪਾਸੇ ਜੋ ਉਹ ਕੰਨਾਂ ਨਾਲ ਸੁਣ ਰਹੀ ਹੈ, ਉਹਦਾ ਅਸਰ ਉਹਦੇ ਤੇ ਹੋਣਾ।
ਹੂੰ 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 ਹੂੰ। ਠੀਕ ਹੈ ਜੀ।
ਇਸੇ ਕਰਕੇ ਜਦੋਂ ਪੁਰਾਣੇ ਸਮੇਂ 'ਚ ਕਿਸੇ ਔਰਤ ਦੇ ਬੱਚਾ ਹੋਣ ਵਾਲਾ ਹੁੰਦਾ ਸੀ ਨਾ, ਤੇ ਪੁਰਾਤਨ ਮਾਵਾਂ ਕਹਿੰਦੀਆਂ ਹੁੰਦੀਆਂ ਸੀ, ਧੀਏ ਤੂੰ ਉੱਠ ਕੇ ਸਵੇਰੇ ਬਾਣੀ ਦਾ ਪਾਠ ਕਰਿਆ, ਕਿ ਤੂੰ ਸਾਰਾ ਦਿਨ ਹੱਸਦੀ ਰਹਿਣਾ, ਤੂੰ ਕਿਸੇ ਨਾਲ ਲੜਨਾ ਨਹੀਂ, ਤੇਰੇ ਮਨ 'ਚ ਗੁੱਸਾ ਨਹੀਂ ਆਉਣਾ ਚਾਹੀਦਾ, ਤਾਂ ਕਿ ਤੇਰੀ ਕੁੱਖ ਦੇ ਵਿੱਚ ਜਿਹੜਾ ਬੱਚਾ ਪੈਦਾ ਹੋ ਰਿਹਾ ਨਾ, ਉਹਦੇ ਤੇ ਮਾੜਾ ਅਸਰ ਨਾ ਜਾਵੇ।
ਹਾਂਜੀ। ਬਾਣੀ ਪਾਠ ਕਰਿਆ। ਹੂੰ ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਅੱਜ ਕੀ ਆ, ਅੱਜ ਸਾਰਾ ਕੁਝ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਜੋ ਆਸੇ-ਪਾਸੇ ਆਪਣੇ ਘਰਾਂ ਦਾ ਮਾਹੌਲ ਆ, ਸਮਾਜ ਦਾ ਮਾਹੌਲ, ਉਹ ਸਾਰਾ ਕੁਝ ਕੰਨਾਂ 'ਚ ਪੈ ਰਿਹਾ।
ਹੂੰ ਹੂੰ
ਤੇ ਇਸੇ ਕਰਕੇ ਅੱਜ ਜਿਹੜੇ ਬੱਚੇ ਆ ਸਾਡੇ, ਉਹਨਾਂ ਦੇ ਅੰਦਰ ਚਿੜਚਿੜਾਪਨ, ਠੀਕ ਹੈ ਜੀ, ਉਹਨਾਂ ਦੇ ਅੰਦਰ ਕੋਰਾਪਨ।
ਹੂੰ। ਬਿਲਕੁਲ ਜੀ।
ਅੱਜ ਤੁਸੀਂ ਬੱਚਿਆਂ 'ਚ ਗੁੱਸਾ ਵੇਖ ਲਓ ਕਿੰਨਾ, ਵੀ ਜੇ ਮਾਂ-ਬਾਪ ਫੋਨ ਨਹੀਂ ਦਿੰਦਾ ਗੇਮ ਖੇਡਣ ਲਈ, ਬੱਚੇ ਕਹਿੰਦੇ ਅਸੀਂ ਰੋਟੀ ਨਹੀਂ ਖਾਣੀ।
ਹੂੰ ਹੂੰ। ਵੀ ਅੱਜ ਬੱਚੇ ਦੇ ਵਿੱਚ ਮਤਲਬ ਦੋ ਸਾਲ ਦਾ ਬੱਚਾ, ਤਿੰਨ ਸਾਲ ਦਾ ਬੱਚਾ, ਪੰਜ ਸਾਲ ਦਾ, ਉਹਦੇ ਵਿੱਚ ਵੀ ਕਿੰਨੀ ਨਫ਼ਰਤ ਪੈਦਾ ਕਰਤੀ ਅਸੀਂ ਕਿ ਬਈ ਉਹਦੇ ਘਰੇ ਨਹੀਂ ਜਾਣਾ, ਉਹਨੂੰ ਨਹੀਂ ਬੁਲਾਉਣਾ, ਇਹ ਤੇਰਾ ਚਾਚਾ ਹੈ, ਇਹ ਸ਼ਰੀਕ ਆ ਤੇਰਾ, ਇਹ ਇਹਦੇ ਘਰੇ ਨਹੀਂ ਜਾਣਾ।
ਹੂੰ। ਬਿਲਕੁਲ। ਬਿਲਕੁਲ। ਸ਼ਰੀਕ ਹੈ ਤੇਰਾ। ਇੱਥੋਂ ਤੱਕ ਵੀ ਵੀਰ ਜੀ ਕਿ ਜੇ ਮੰਨ ਲਓ ਦੋ ਸਕੇ ਭਰਾ ਨਾ, ਜੇ ਇੱਕ ਨੂੰ ਚੀਜ਼ ਵੱਧ ਮਿਲ ਗਈ, ਦੂਜੇ ਨੂੰ ਘੱਟ ਮਿਲ ਗਈ, ਇਸ ਗੱਲ ਤੇ ਵੀ ਰੋਸਾ ਹੋ ਰਿਹਾ, ਈਰਖਾ ਪੈਦਾ ਕਰਤੀ ਅਸੀਂ ਇੰਨੀ ਬੱਚਿਆਂ 'ਚ ਕਿ ਨਹੀਂ, ਜੋ ਤੇਰਾ ਉਹ ਤੈਨੂੰ ਬਰਾਬਰ ਹੋਣਾ ਚਾਹੀਦਾ।
ਹੂੰ। ਈਰਖਾ। ਹੂੰ ਬਰਾਬਰ ਹੋਣਾ ਚਾਹੀਦਾ।
ਤੇ ਪੁਰਾਣੇ ਸਮੇਂ 'ਚ ਤੁਸੀਂ ਵੇਖਿਆ ਹੋਊਗਾ, ਵੱਡੇ ਭਰਾ ਦੇ ਕੱਪੜੇ ਵੀ ਛੋਟਾ ਭਰਾ ਪਾ ਕੇ ਤੇ ਰਿਸ਼ਤੇਦਾਰੀ 'ਚ ਜਾ ਆਉਂਦੇ ਸੀ, ਕੋਈ ਇੱਦਾਂ ਦਾ ਹੈ ਹੀ ਨਹੀਂ ਸੀ।
ਪਾ ਲੈਂਦਾ ਸੀ। ਹੂੰ।
ਅੱਜ ਬੱਚਾ ਕਹਿੰਦਾ ਨਹੀਂ, ਜੋ ਮੇਰਾ ਨਾ ਮੈਂ ਹੀ ਪਾਉਣਾ।
ਆਕੋ ਮੇਰੇ ਕੱਪੜੇ ਪਾਏ ਆ, ਮੈਂ ਨਹੀਂ ਪਾਉਣ ਦੇਣੇ, ਮੇਰੇ ਆ।
ਹਾਂ। ਬਿਲਕੁਲ।
ਪਿਆਰ ਵੀ ਕਿੱਥੋਂ ਰਹਿ ਜਾਏਗਾ ਵਿੱਚ ਅੱਜ?
ਬਿਲਕੁਲ।
ਆਉਣ ਵਾਲਾ ਸਮਾਂ ਕਿੱਦਾਂ ਦਾ ਹੋਊਗਾ?
ਆਉਣ ਵਾਲਾ ਸਮਾਂ ਤੁਹਾਡੇ ਸਾਹਮਣੇ ਹੈ ਜੀ, ਬੜਾ ਭਿਆਨਕ ਆ।
ਹੂੰ।
ਜੇ ਆਪਾਂ ਕਹੀਏ ਆਉਣ ਵਾਲੇ ਸਮੇਂ 'ਚ ਮਾਂ-ਬਾਪ ਦੀ ਕਦਰ ਵੀ ਨਹੀਂ ਰਹਿਣੀ, ਬੱਚਿਆਂ ਨੇ ਪੁੱਛਣਾ ਨਹੀਂ ਉਹਨਾਂ ਨੂੰ, ਠੀਕ ਹੈ ਨਾ।
ਬਿਲਕੁਲ। ਹੂੰ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਿਤਾ ਦੀ ਡੈਥ ਹੋ ਗਈ, ਬੱਚਿਆਂ ਨੇ ਆਵਾਜ਼ ਤੱਕ ਨਹੀਂ ਸੁਣੀ।
ਹੂੰ।
ਇਹ ਹਾਲਾਤ ਹੌਲੀ ਹੌਲੀ ਸਾਡੇ ਸਾਹਮਣੇ ਬਣਦੇ ਜਾ ਰਹੇ ਆ, ਪਰ ਸਾਨੂੰ ਇਦਾਂ ਲੱਗਦਾ ਕਿ ਜਿਹੜਾ ਮਾਹੌਲ ਹੈ ਬੜਾ ਵਧੀਆ ਵਾ, ਪਰ ਇਹਦੇ ਆਉਣ ਵਾਲੇ ਸਮੇਂ 'ਚ ਜਿਹੜੇ ਨੁਕਸਾਨ ਆ ਉਹ ਬਹੁਤ ਵੱਡੇ ਆ।
ਬਣਦੇ ਜਾ ਰਹੇ। ਹੂੰ। ਭਾਵ ਕਿ ਇੱਕ ਪੱਖ ਤੋਂ ਅਸੀਂ ਅਮੀਰ ਹੋ ਗਏ, ਅਸੀਂ ਕੋਠੀ ਬਣਾ ਲਈ ਤੇ ਕਮਰੇ ਵੱਧ ਬਣਾ ਲਏ, ਅਮੀਰ ਹੋ ਗਏ।
ਹੂੰ ਬਿਲਕੁਲ।
ਦੂਜੇ ਪੱਖ ਤੋਂ ਅਸੀਂ ਗਰੀਬ ਹੋ ਗਏ।
ਗਰੀਬ ਹੋ ਗਏ। ਸਿੱਖ ਕੋਲੇ ਸਭ ਤੋਂ ਵੱਡੀ ਅਮੀਰੀ ਸੀ ਗੁਰੂ ਸਾਹਿਬ ਦੀ ਬਾਣੀ, ਇਹਦੇ ਨਾਲੋਂ ਵੱਡੀ ਅਮੀਰੀ ਕਿਤੇ ਵੀ ਨਹੀਂ।
ਬਣ
ਅੱਜ ਤੁਹਾਡੇ ਕੋਲੇ ਚਾਰ ਪੈਸੇ, ਕੱਲ੍ਹ ਨੂੰ ਪਤਾ ਨਹੀਂ ਕਿੱਦਾਂ ਦਾ ਸਮਾਂ ਆਉਣਾ, ਹੋ ਸਕਦਾ ਤੁਹਾਨੂੰ ਗਲੀਆਂ ਦੇ ਕੱਖਾਂ ਤੱਕ ਆਉਣਾ ਪੈ ਜੇ, ਪਰ ਜਿਹੜਾ ਸਿੱਖੀ ਸਿਧਾਂਤ ਆ, ਜਿਹੜੀ ਬਾਣੀ, ਉਹ ਸਾਡੀ ਸਦਾ ਅਮੀਰੀ ਆ।
ਬਿਲਕੁਲ ਜੀ। ਹੂੰ। ਹੂੰ।
ਜੇ ਭਾਈ ਤਾਰੂ ਸਿੰਘ ਘਰ 'ਚ ਰਹਿੰਦਾ ਨਾ, ਉਦੋਂ ਵੀ ਅਮੀਰ ਆ, ਤੇ ਜਿੱਦੇ ਖੋਪਰ ਲੈ ਰਿਹਾ ਉਦੋਂ ਵੀ ਅਮੀਰ।
ਬਿਲਕੁਲ। ਉਦਣ ਵੀ ਅਮੀਰ ਆ, ਕਿਉਂਕਿ ਸਿਧਾਂਤ ਨਹੀਂ ਛੱਡਿਆ ਉਹਨਾਂ ਨੇ।
ਸਿਧਾਂਤ ਨਹੀਂ ਛੱਡਿਆ। ਭਾਈ ਸ਼ਬੇਗ ਸਿੰਘ, ਸ਼ਾਹਬਾਜ਼ ਸਿੰਘ ਪੈਸੇ ਕਰਕੇ ਨੌਕਰੀ ਕਰਦੇ ਸੀ, ਪਰ ਜਿੱਦੇ ਨੌਕਰੀ ਛੱਡ ਕੇ ਚਰਖੜੀ ਤੇ ਚਾੜਿਆ ਨਾ, ਉਦੋਂ ਵੀ ਉਹ ਅਮੀਰੀ ਝਲਕਦੀ ਸੀ ਸਿੱਖੀ ਵਾਲੀ।
ਗੱਲ ਤੇ ਆ। ਹੂੰ। ਹੂੰ। ਭਾਵ ਕਿ ਸਿੱਖੀ ਨਹੀਂ ਛੱਡੀ, ਭਾਵੇਂ ਨੌਕਰੀ ਉਹਨਾਂ ਦੀ ਕਰਦੇ ਸੀ, ਪਰ ਜਦੋਂ ਸਮਾਂ ਆਇਆ ਸਿਧਾਂਤ ਨਹੀਂ ਛੱਡਿਆ।
ਹਾਂ ਬਿਲਕੁਲ, ਸਿਧਾਂਤ ਨਹੀਂ ਛੱਡਿਆ। ਹਾਂ
ਅੱਜ ਦੇ ਸਮੇਂ 'ਚ ਵੇਖੋ ਨਾ ਕਿ ਅਸੀਂ ਧਾਰਮਿਕ ਬੰਦਿਆਂ ਵੱਲ ਵੀ ਵੇਖੀਏ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ, ਪਰ ਸਿਧਾਂਤ ਛੱਡ ਜਾਂਦੇ ਨੇ, ਹਨਾ?
ਬਿਲਕੁਲ। ਹਾਂਜੀ। ਅੱਜ ਕੁਰਸੀਆਂ ਦੀ ਖਾਤਰ ਸਾਰਾ ਕੁਝ ਹੋ ਰਿਹਾ, ਅੱਜ ਸਿਧਾਂਤ ਨਹੀਂ ਮੁੱਖ ਰੱਖਿਆ ਜਾ ਰਿਹਾ।
ਹਨਾ। ਹੂੰ।
ਅੱਜ ਕੁਰਸੀਆਂ ਨੂੰ ਮੁੱਖ ਰੱਖ ਕੇ ਲੋਕ ਜਿਹੜਾ ਵਾ ਉਹ ਆਪਣੇ ਸਿਧਾਂਤ ਨੂੰ ਠੋਕਰ ਮਾਰ ਰਹੇ ਆ,
ਬਿਲਕੁਲ ਗੱਲ ਤੇ ਇਹੋ ਹੀ ਹੈ ਨਾ ਫਿਰ।
ਹਨਾ। ਵੀ ਜੇ ਬਹੁਤ ਘੱਟ ਬੰਦੇ ਆ ਜਿਹੜੇ ਅੱਜ ਸਿਧਾਂਤ ਤੇ ਖੜੇ ਆ, ਤੇ ਜਿਹੜੇ ਸਿਧਾਂਤ ਤੇ ਖੜਦੇ ਆ ਉਹਨਾਂ ਦੇ ਹਾਲਾਤ ਤੁਹਾਡੇ ਸਾਹਮਣੇ ਵੀ ਸਮੇਂ ਦੀਆਂ ਸਰਕਾਰਾਂ ਕੀ ਕਰਦੀਆਂ ਉਹਨਾਂ ਨਾਲ, ਹਨਾ।
ਹੂੰ। ਹੂੰ। ਕੀ ਕਰਦੀਆਂ ਜਿਹੜੇ ਹਾਲਾਤਾਂ ਦੇ ਹੂੰ ਹੂੰ।
ਜੇ ਆਪਾਂ ਕਹੀਏ ਦੁੱਖ ਇਹ ਆਉਂਦੇ ਰਹਿਣੇ ਆ, ਸਾਡੇ ਬਜ਼ੁਰਗਾਂ ਤੇ ਵੀ ਆਏ, ਜਿਹੜੇ ਸਿਧਾਂਤ ਤੇ ਖੜੇ ਉਹਨਾਂ ਨੂੰ ਦੁੱਖ ਝੱਲਣੇ ਪਏ ਆ, ਪਰ ਨਾਮ ਨਾ ਉਹਨਾਂ ਦਾ ਹੀ ਰਹਿੰਦਾ ਜਿਹੜੇ ਸਿਧਾਂਤ ਤੇ ਖੜ ਜਾਂਦੇ ਆ।
ਇਹ ਤਾਂ ਆਉਂਦੇ ਰਹਿਣੇ ਆ। ਹੂੰ। ਬਿਲਕੁਲ ਬਿਲਕੁਲ। ਜਿਹੜੇ ਘਾਲਣਾ ਘਾਲ ਕੇ ਜਾਂਦੇ ਆ।
ਬਿਲਕੁਲ।
ਹੂੰ, ਠੀਕ ਹੈ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਫਿਰ ਕਿਤੇ ਆਪਾਂ ਸੰਗਤਾਂ ਦੇ ਨਾਲ ਰੂਬਰੂ ਹੋਵਾਂਗੇ ਜੀ।
ਹਾਂਜੀ।
ਤੁਸੀਂ ਸਮਾਂ ਦਿੱਤਾ ਸਾਨੂੰ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।